ਔਖਾ ਤਰੀਕਾ ਕੋਈ। ਤੇ ਜਿਹੜਾ ਜਿੱਲਣ ਪੱਟ ਪੱਟ ਡੂੰਘਾ ਜਿਹੜਾ ਫਸ ਗਿਆ ਨਾ ਵਿੱਚ, ਉਹਨੂੰ ਨਿਕਲਣਾ ਬੜਾ ਔਖਾ। ਫਿਰ ਉਹ ਕੀ ਕਰੇ ਭਾਈ? ਆਪਣੀਆਂ ਦੋਵਾਂ ਬਾਹਾਂ ਖੜੀਆਂ ਕਰਕੇ ਨਾ ਆਪਣਾ ਸਾਰਾ ਸਰੀਰ ਛਾਤੀ ਭਾਰ ਉਸ ਜਿੱਲਣ ਦੇ ਉੱਤੇ ਲਿਟ ਜਾਵੇ। ਜੇ ਜਿੱਲਣ ਚੋਂ ਨਿਕਲਣਾ ਕਈ ਵਾਰੀ ਹੁੰਦਾ ਐਸਾ, ਅਸੀਂ ਤਾਂ ਪਿੰਡਾਂ ਦੇ ਲੋਕ, ਸਾਡੇ ਨਾਲ ਤੇ ਕਈ ਵਾਰੀ ਐਸਾ ਹੁੰਦਾ ਰਿਹਾ। ਨਹੀਂ, ਚਿੱਕੜ ਜਿਹੜਾ ਚਿੱਕੜ ਪਤਲਾ ਹੁੰਦਾ ਔਰ ਚਿੱਕੜ ਤੋਂ ਤੇ ਬੜਾ ਸੌਖਾ ਬੰਦਾ ਨਿਕਲਣਾ ਉਹਦਾ, ਉੱਥੇ ਖੁੱਭਦਾ ਨਹੀਂ। ਖੁੱਭਣ ਵਾਲੀ ਗੱਲ ਉਹ ਹੈ ਜਿੱਥੇ ਜਿੱਥੇ ਕੱਸਿਆ ਜਾਂਦਾ ਬੰਦਾ, ਜਿਉਂ ਜਿਉਂ ਪੈਰ ਥੱਲੇ ਜਾਂਦਾ ਤਿਉਂ ਤਿਉਂ ਕੱਸਿਆ ਜਾਂਦਾ। ਉੱਪਰ ਨੂੰ ਜਿੰਨਾ ਤੁਸੀਂ ਜ਼ੋਰ ਲਾਓਗੇ, ਉਹ ਹੋਰ ਤੁਸੀਂ ਥੱਲੇ ਜਾਓਗੇ। ਉਹਦਾ ਤਰੀਕਾ ਨਿਕਲਣ ਦਾ ਇਹੀ ਹੈ ਕਿ ਤੁਸੀਂ ਦੋਵੇਂ ਬਾਹਾਂ ਅੱਗੇ ਕਰਕੇ ਆਪਣੇ ਸਾਰੇ ਸਰੀਰ ਨੂੰ ਅੱਗੇ ਸੁੱਟ ਦਿਓ, ਲੰਮੇ ਪੈ ਜਾਓ ਅਗਲੇ ਪਾਸੇ ਨੂੰ, ਤੇ ਫਿਰ ਹੌਲੀ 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 ਪੈਰਾਂ ਨੂੰ ਜ਼ੋਰ ਲਾ ਕੇ ਤੇ ਉੱਪਰ ਨੂੰ ਖਿੱਚੋ। ਉਹ ਕੁਝ ਸਮਾਂ ਫਿਰ ਤੁਹਾਨੂੰ ਜਦੋਜਹਿਦ ਕਰਕੇ ਉਸ ਜਿੱਲਣ ਦੇ ਵਿੱਚੋਂ ਸਮਾਂ ਲੱਗੇਗਾ, ਜ਼ੋਰ ਵੀ ਲੱਗੇਗਾ, ਔਖਾ ਵੀ ਲੱਗੇਗਾ, ਪਰ ਇੱਕ ਸਮਾਂ ਆਏਗਾ ਤੁਸੀਂ ਉਹਦੇ ਵਿੱਚੋਂ ਨਿਕਲ ਜਾਓ। ਕਿਉਂ? ਕਿਉਂਕਿ ਤੁਹਾਡੇ ਸਾਰੇ ਸਰੀਰ ਦਾ ਭਾਰ ਜਿਹੜਾ ਪੈਰਾਂ ਤੇ ਪੈ ਰਿਹਾ ਸੀ ਤੇ ਥੱਲੇ ਹੋਰ ਤੁਸੀਂ ਖੁੱਭਦੇ ਜਾਂਦੇ ਸੋ, ਉਹ ਜਿਹੜਾ ਸਾਰਾ ਸਰੀਰ ਦਾ ਭਾਰ ਜਿਹੜਾ ਉਹ ਸਾਡਾ ਸਮਤਲ ਹੋ ਗਿਆ ਧਰਤੀ ਦੇ ਉੱਤੇ, ਓਨਾ ਭਾਰ ਉੱਥੋਂ ਲੱਥ ਗਿਆ, ਹੌਲੇ ਹੋ ਗਏ। ਫਿਰ ਹੌਲੀ ਹੌਲੀ ਜਿਹੜੀਆਂ ਸਾਡੀਆਂ ਲੱਤਾਂ ਜਿਹੜੀਆਂ ਨੇ, ਜਦੋਂ ਅਸੀਂ ਜ਼ੋਰ ਲਾਵਾਂਗੇ, ਉਸ ਜਿੱਲਣ ਦੇ ਵਿੱਚੋਂ ਨਿਕਲ ਜਾਣਗੀਆਂ। ਜੇ ਤੁਸੀਂ ਖੜੇ ਖੜੋਤੇ ਆਖੋ ਕਿ ਮੈਂ ਜਿੱਲਣ ਚੋਂ ਨਿਕਲ ਜਾਵਾਂ, ਨਹੀਂ, ਜਿੱਲਣ ਦਾ ਨਾਂ ਹੀ ਇਹ ਹੈ।
ਦਲਦਲ ਮਤਲਬ?
ਦਲਦਲ ਜਿਹੜਾ ਜਿਹਦੇ ਵਿੱਚੋਂ ਨਿਕਲਣਾ, ਜਿੱਲਣ ਹੈ ਹੀ ਉਹ ਹੈ ਜਿਹੜੀ ਹੋਰ ਆਪਣੇ ਆਪ ਨੂੰ ਖਿੱਚੀ ਜਾਂਦੀ ਹੈ। ਤੇ ਹੁਣ ਇੱਥੇ ਜਿੱਲਣ ਕਿਹੜੀ ਹੈ? ਪਾਪਾਂ ਵਾਲੀ ਭਾਈ ਜਿਹੜੀ।